ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਲੁਧਿਆਣਾ ਵੈਸਟ ਤੇ ਜ਼ਿਮਨੀ ਚੋਣ ਲੜੀ ਜਾ ਰਹੀ ਆ। ਇਹ ਚੋਣ ਵਿਧਾਨ ਸਭਾ ਦੀ ਚੋਣ ਘੱਟ ਤੇ ਰਾਜ ਸਭਾ ਦੀ ਪੌੜੀਆਂ ਕੇਜਰੀਵਾਲ ਲਈ ਵੱਧ ਲੱਗ ਰਹੀਆਂ ਨੇ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਧਾਰਨਾ ਬਣ ਚੁੱਕੀ ਆ, ਕਿਉਂਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਉਹਨਾਂ ਦੇ ਦਿੱਲੀ ਦੇ ਵਜ਼ੀ ਜਿਹੜੇ ਲੀਡਰ ਨੇ, ਵੱਡੇ ਲੀਡਰ ਨੇ, ਜਿਸ ਤਰ੍ਹਾਂ ਕੇ ਬੈਠੇ ਹੋਏ ਨੇ, ਜਿਸ ਤਰ੍ਹਾਂ ਜ਼ੋਰ ਲਾ ਰਹੇ ਨੇ, ਤਾਂ ਇਹ ਕੇਜਰੀਵਾਲ ਦੀਆਂ ਰਾਜ ਸਭਾ ਦੀਆਂ ਪੌੜੀਆਂ ਇਹ ਚੋਣ ਮੰਨੀ ਜਾ ਰਹੀ ਆ। ਤੇ ਇਸ ਸਾਰੇ ਤੇ ਗੱਲਬਾਤ ਕਰਾਂਗੇ। ਇਸ ਹਲਕੇ ਦਾ ਜਿਹੜਾ ਪੌਸ਼ ਏਰੀਆ ਮੰਨਿਆ ਜਾਂਦਾ, ਐਲੀਟ ਕਲਾਸ ਦਾ ਏਰੀਆ ਮੰਨਿਆ ਜਾਂਦਾ, ਇਸ ਹਲਕੇ ਦਾ ਵੋਟਰ ਦਾ ਕੀ ਸੁਭਾਅ, ਇਸ਼ੂਜ਼ ਕਿਹੜੇ ਰਹਿਣਗੇ ਇਸ ਚੋਣ ਤੇ, ਤੇ ਕਿਹੜੀ ਕਿਹੜੀ ਧਿਰ ਕਿਵੇਂ ਕਿਵੇਂ ਹਜੇ ਤੱਕ ਕਿਹੜੇ ਕਿਹੜੇ ਪੱਖਾਂ ਤੋਂ ਹਾਵੀ ਆ। ਤਾਂ ਮੇਰੇ ਨਾਲ prof. harjeshwar pal ਜੀ ਨੇ ਤੇ ਬਾਈ ਨਵਰੀਤ ਨੇ, ਗੱਲਬਾਤ ਸ਼ੁਰੂ ਕਰਦਾ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲਵਾਂਗਾ ਕਿ ਇਸ ਏਰੀਏ ਦਾ ਕੀ ਸੁਭਾਅ, ਐਲੀਟ ਏਰੀਆ ਮੰਨਿਆ ਜਾਂਦਾ ਇਹ, ਕਿਹੋ ਜਿਹਾ ਸੁਭਾਅ ਲੋਕਾਂ ਦਾ, ਵੋਟਰ ਕੀ ਸੋਚਦੇ ਇੱਥੋਂ ਦੇ?
ਗਗਨ, ਜਿਵੇਂ ਤੁਸੀਂ ਆਪਣੀ ਭੂਮਿਕਾ ਦੇ ਵਿੱਚ ਗੱਲ ਕੀਤੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈਗੀ ਆ ਕਿ ਇਸ ਆਪਾਂ ਕਨਸਟੀਟੂਐਂਸੀ ਨੂੰ, ਜਿਹੜੀ ਲੁਧਿਆਣੇ ਦੇ ਵੈਸਟ ਦੀ ਕਨਸਟੀਟੂਐਂਸੀ ਹੈਗੀ ਆ, ਇਹਨੂੰ ਆਪਾਂ ਇੱਕ ਐਲੀਟ ਕਨਸਟੀਟੂਐਂਸੀ ਕਹਿ ਸਕਦੇ ਹੈਗੇ। ਬਹੁਤ ਹੀ ਅਮੀਰ ਇਲਾਕਾ ਹੈਗਾ। ਜੋ ਲੋਕ ਲੁਧਿਆਣੇ ਬਾਰੇ ਜਾਣਦੇ ਹੈਗੇ ਆ, ਉਹ ਸਮਝ ਸਕਦੇ ਆ ਕਿ ਜਗਰਾਉਂ ਪੁਲ ਤੋਂ ਲੈ ਕੇ ਤੁਸੀਂ ਸਮਝ ਲਓ ਕਿ ਜਿਹੜਾ ਐਮਬੀਡੀ ਨਿਓਪੋਲਿਸ ਦਾ ਇਲਾਕਾ ਹੈਗਾ, ਜਿਹੜਾ ਫਿਰੋਜ਼ਪੁਰ ਲੁਧਿਆਣਾ ਰੋਡ ਹੈਗੀ, ਉਹਦੇ ਦੋਨੇ ਪਾਸੇ ਵਾਲਾ ਇਲਾਕਾ ਜਿਹੜਾ, ਚਾਹੇ ਕਿਚਲੂ ਨਗਰ ਹੈਗਾ, ਚਾਹੇ ਬੀ ਆਰ ਐਸ ਨਗਰ ਹੈਗਾ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈਗੀ ਆ, ਸਰਾਭਾ ਨਗਰ ਆ, ਇਹ ਸਾਰੇ ਤਕਰੀਬਨ ਜਿਹੜੇ ਹੈਗੇ ਆ ਪੌਸ਼ ਏਰੀਏ, ਕਮਰਸ਼ੀਅਲ ਏਰੀਏ, ਮਾਡਲ ਟਾਊਨ ਐਕਸਟੈਂਸ਼ਨ ਦਾ ਇਲਾਕਾ ਵੀ, ਜਿੱਥੇ ਵੱਡੇ ਵੱਡੇ ਬਿਜ਼ਨਸਮੈਨ ਵਗੈਰਾ ਉਹ ਇਸ ਏਰੀਏ ਦੇ ਵਿੱਚ ਰਹਿੰਦੇ ਹੈਗੇ ਆ। ਵੱਡੇ ਹੋਟਲ ਵੀ ਇਸ ਇਸ ਇਲਾਕੇ ਦੇ ਵਿੱਚ ਹੀ ਤੁਹਾਨੂੰ ਦਿਖਾਈ ਦੇਣਗੇ। ਇਸ ਤੋਂ ਨਾਲ ਦੂਸਰੀ ਜਿਹੜੀ ਖਾਸੀਅਤ ਗੱਲ ਹੈਗੀ ਇਹਦੀ ਕਿ ਇਹ ਕਾਫੀ ਪੜ੍ਹਿਆ ਲਿਖਿਆ ਇਲਾਕਾ ਵੀ ਹੈਗਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਥੇ ਜਿਹੜੀ ਹੈਗੀ ਆ ਵੱਡਾ ਇੱਕ ਵਿੱਦਿਅਕ ਸੰਸਥਾਨ ਹੈਗਾ ਤੇ ਬਹੁਤ ਸਾਰੇ ਲੋਕ ਜਿਹੜੇ ਰਿਟਾਇਰਡ ਜਿਹੜੇ ਹੈਗੇ ਯੂਨੀਵਰਸਿਟੀ ਤੋਂ ਜਾਂ ਹੋਰ ਅਦਾਰਿਆਂ ਤੋਂ, ਉਹ ਵੀ ਇਸ ਇਲਾਕੇ ਦੇ ਵਿੱਚ ਰਹਿੰਦੇ ਹੈਗੇ ਆ। ਤੀਸਰੀ ਖਾਸੀਅਤ ਜਿਹੜੀ ਇਸ ਗੱਲ ਦੀ ਕਿ ਟੋਟਲੀ ਜਿਹੜੀ ਇਹ ਅਰਬਨ ਜਿਹੜੀ ਹੈਗੀ ਹੈ ਕਨਸਟੀਟੂਐਂਸੀ ਹੈਗੀ ਆ, ਸ਼ਹਿਰੀ ਇਲਾਕਾ ਹੈਗਾ ਤੇ ਜਿਹੜੇ ਈਵਨ ਪਿੰਡ ਵੀ ਹੈਗੇ ਇਹਦੇ ਵਿੱਚ, ਚਾਹੇ ਸੁਨੇਤ ਆ, ਚਾਹੇ ਜਵੱਦੀ ਆ, ਚਾਹੇ ਉਹ ਹੈਬੋਵਾਲ ਖੁਰਦ ਹੈਗੇ ਆ, ਉਹਨਾਂ ਨੂੰ ਹੁਣ ਮੇਰੇ ਖਿਆਲ 'ਚ ਉਹ ਸੈਮੀ ਅਰਬਨ ਹੀ ਕਹਿ ਸਕਦੇ ਆ ਆਪਾਂ ਨੂੰ, ਉਹਦੇ ਵਿੱਚ ਪਿੰਡਾਂ ਵਾਲੀ ਗੱਲ ਕਿ ਉਸ ਤਰੀਕੇ ਦੇ ਨਾਲ ਨਹੀਂ। ਸੋ ਨਰੋਲ ਆਪਾਂ ਇਹਨੂੰ ਇੱਕ ਸ਼ਹਿਰੀ ਇਲਾਕਾ ਕਹਿ ਸਕਦੇ ਹਾਂ। ਤੇ ਫਿਰ ਜਿਵੇਂ ਆਮ ਤੌਰ ਤੇ ਸ਼ਹਿਰੀ ਇਲਾਕਿਆਂ ਦੀ ਖਾਸੀਅਤ ਹੁੰਦੀ ਹੈ ਕਿ ਇਹ ਲਾਰਜਲੀ ਹਿੰਦੂ ਡੋਮੀਨੇਟਡ ਜਿਹੜਾ ਹੈਗਾ ਇਹ ਇਲਾਕਾ ਹੈਗਾ। ਸੱਠ ਪਰਸੈਂਟ ਦੇ ਨੇੜੇ ਤੇੜੇ ਜੋ ਸਾਡੇ ਕੋਲੇ ਅੰਕੜੇ ਹੈਗੇ ਆ, ਸਮਝ ਪੈਂਦੀ ਹੈਗੀ ਵੀ ਇਹ ਹਿੰਦੂ ਡੋਮੀਨੇਟਡ ਇਲਾਕਾ ਹੈਗਾ। ਸੋ ਇਹ ਕੁਝ ਇਹਦੀਆਂ ਖਾਸੀਅਤਾਂ ਜਿਹੜੀਆਂ ਹੈਗੀਆਂ ਇਸ ਹਲਕੇ ਦੀਆਂ ਹੈਗੀਆਂ।
ਤਾਂ ਨਵਰੀਤ ਬਾਈ, ਤੁਸੀਂ ਗਰਾਊਂਡ ਤੇ ਹੋ ਲੁਧਿਆਣਾ ਵੈਸਟ ਦੇ ਵਿੱਚ, ਕੀ ਲੱਗਦਾ ਗਰਾਊਂਡ ਤੇ ਇਸ਼ੂਜ਼ ਕੀ ਨੇ ਲੋਕਾਂ ਦੇ? ਜਿਵੇਂ ਦੱਸਿਆ ਵੀ ਐਲੀਟ ਦੇ ਹਾਲਾਂਕਿ ਇਸ਼ੂਜ਼ ਉਹ ਨਹੀਂ ਹੁੰਦੇ ਜਿਵੇਂ ਦੂਜੇ ਹਲਕਿਆਂ ਤੇ ਹੁੰਦੇ ਨੇ, ਕੋਈ ਗਲੀਆਂ ਨਾਲੀਆਂ ਸੜਕਾਂ ਉਸ ਤਰੀਕੇ ਦਾ ਕੰਮ ਨਹੀਂ ਹੁੰਦਾ। ਵੈਸੇ ਤੁਸੀਂ ਗਰਾਊਂਡ ਤੇ ਕੀ ਦੇਖਿਆ, ਇਸ਼ੂਜ਼ ਕੀ ਨੇ ਇਸ ਹਲਕੇ ਦੇ?
ਆਪਾਂ ਸਾਰੀ ਗਰਾਊਂਡ ਤੇ ਆ, ਹਵਾ 'ਚ ਕੋਈ ਨਹੀਂ ਆਪਣੇ 'ਚ। ਮੈਂ ਥੋੜਾ ਚਲੋ ਵਿਅੰਗ 'ਚ ਵੀ ਕਹਿ ਤਾ। ਤੇ ਦੇਖੋ, ਗਰਾਊਂਡ ਤੇ ਤਾਂ ਆਪਾਂ ਸਾਰੇ ਸਮਝ ਰਹੇ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ਼ੂ ਪ੍ਰੋਫੈਸਰ ਸਾਹਿਬ ਮੇਰੇ ਖਿਆਲ 'ਚ ਵੱਧ ਐਕਸਪਲੇਨ ਕਰਨਗੇ। ਮੈਂ ਜਿਹੜੀ ਗੱਲ ਤੇ ਕਰਨੀ ਚਾਹੁੰਦਾ ਚਰਚਾ, ਉਹ ਹੈ ਕਿ ਪ੍ਰਚਾਰ ਕਿਸ ਢੰਗ ਨਾਲ ਹੋ ਰਿਹਾ ਹੈ, ਕਿਹਦਾ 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 ਕਿੱਥੇ ਜ਼ੋਰ ਆ, ਕਿਹੜਾ ਕੈਂਡੀਡੇਟ ਕਿਵੇਂ ਚੱਲ ਰਿਹਾ ਹੈਗਾ, ਹਨਾ।
ਬਿਲਕੁਲ ਮੈਂ ਇੱਥੇ ਵੀ ਆਉਣਾ ਸੀ। ਹਾਂ,
ਤਾਂ ਗਗਨ, ਇਹ 'ਚ ਦੇਖਣ ਯੋਗ ਜਿਹੜੀ ਗੱਲ ਆ ਉਹ ਇਹ ਆ ਕਿ ਇਸ ਪਾਸੇ ਦੇ ਵਿੱਚ ਜਿਹੜੀ ਗੱਲ ਸ਼ਾਇਦ ਪ੍ਰੋਫੈਸਰ ਸਾਹਿਬ ਨੂੰ ਯਾਦ ਹੋਣੀ ਆ, ਉਹ ਉਹ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਲੰਬੀ ਤੋਂ ਬਾਅਦ ਇਹ ਪੰਜਾਬ ਦਾ ਦੂਜਾ ਇਹੋ ਜਿਹਾ ਇਲਾਕਾ ਕਹਿ ਸਕਦੇ ਹਾਂ, ਜਾਂ ਪਟਿਆਲੇ ਤੋਂ ਬਾਅਦ ਕਹਿ ਲਓ, ਤੀਜਾ ਕਹਿ ਲਓ ਫਿਰ, ਜਿਹਦੇ 'ਚ ਇੰਨਾ ਕੰਮ ਹੋਇਆ ਵਾ, ਹਨਾ। ਚਾਹੇ ਉਹ ਪਾਰਕਾਂ ਦੀ ਗੱਲ ਆ, ਜਿਵੇਂ ਸ਼ਹਿਰਾਂ ਦੇ ਵਿੱਚ ਆਮ ਮੁੱਦੇ ਹੁੰਦੇ ਆ, ਪਾਰਕਾਂ ਦੀ ਗੱਲ ਲਾ ਲਓ, ਸੜਕਾਂ ਦੀ ਗੱਲ ਲਾ ਲਓ, ਕਾਫੀ ਹੱਦ ਤੱਕ ਕੰਮ ਹੋਇਆ ਵਾ ਪੰਜਾਬ ਦੇ ਦੂਜੇ ਪਾਸਿਆਂ ਦੇ ਕੰਪੈਰੀਜ਼ਨ 'ਚ। ਹੁਣ ਇਹਦੀ ਮੁਕਾਬਲਾ ਕਿਸੇ ਹੋਰ ਸੀਟ ਨਾਲ ਕਰਨਾ, ਲੰਬੀ ਨਾਲ ਕਰਨਾ ਜਾਂ ਕਿਸੇ ਹੋਰ ਨਾਲ ਕਰਨਾ, ਤਾਂ ਫਿਰ ਥੋੜ੍ਹਾ ਪਛੜ ਵੀ ਜਾਊਗਾ, ਪਰ ਜ਼ਿਆਦਾਤਰ ਇੱਥੇ ਕੰਮ ਹੋਇਆ ਵਾ। ਹੁਣ ਇੱਥੇ ਮੁੱਖ ਤੌਰ ਤੇ ਚਾਰ ਪਾਰਟੀਆਂ ਲੜ ਰਹੀਆਂ, ਅਕਾਲੀ ਦਲ, ਫਿਰ ਲੜ ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ। ਇਹ ਗੱਲ ਕਹੇ ਜਾਂ ਨਾ ਕਹੇ ਰੂਪ ਦੇ ਵਿੱਚ ਲੋਕਾਂ 'ਚ ਆਮ ਚਰਚਾ ਦਾ ਵਿਸ਼ਾ ਕਿ ਇਹ ਚੋਣ ਸੰਜੀਵ ਅਰੋੜਾ ਦੀ ਚੋਣ ਹੈ ਨਹੀਂ ਗੀ। ਲੁਧਿਆਣੇ ਦੇ ਲੋਕ ਜਿੰਨਾ ਕੁ ਅਸੀਂ ਉਹਨਾਂ ਨੂੰ ਮਿਲੇ ਆ, ਉਹਨਾਂ 'ਚੋਂ ਬਹੁਤ ਗਿਣਤੀ ਇਹ ਗੱਲ ਸਮਝਦੀ ਆ ਕਿ ਚੋਣ arvind kejriwal ਨੂੰ ਰਾਜ ਸਭਾ ਭੇਜਣ ਦੀ ਆ। ਤੁਸੀਂ ਇੱਕ ਚੰਗੇ ਭਲੇ ਸੈਟਲ ਤੁਹਾਡਾ ਉੱਥੇ ਐਮਪੀ ਆ, ਜੇ ਉਹ ਲੁਧਿਆਣੇ ਲਈ ਇੰਨਾ ਹੀ ਕੰਮ ਐਮਪੀ ਦੇ ਤੌਰ ਤੇ ਵਧੀਆ ਕਰ ਰਿਹਾ, ਤੁਸੀਂ ਕਹਿੰਦੇ ਹੋ ਜੀ ਉਹ ਤਾਂ ਦਿਨ ਰਾਤ ਭੱਜੇ ਫਿਰਦੇ ਆ। ਹਰਭਜਨ ਸਿੰਘ ਵੀ ਕਹਿੰਦੇ ਕਹਿੰਦੇ ਇਹਨਾਂ ਨੂੰ ਤਾਂ ਸਾਰਾ ਦਿਨ ਐਂ ਹੁੰਦਾ ਵੀ ਲੁਧਿਆਣੇ ਦਾ ਕੀ ਸਵਾਰ ਦਈਏ। ਠੀਕ ਹੈ, ਵੈਸੇ ਐਮਪੀ ਤੁਸੀਂ ਪੂਰੇ ਪੰਜਾਬ ਦੇ ਬਣੇ ਸੀ ਉਦੋਂ, ਪਰ ਜੇ ਉਹ ਇੰਨਾ ਹੀ ਵਧੀਆ ਕੰਮ ਕਰ ਰਿਹਾ, ਫਿਰ ਉਹਨੂੰ ਬਾਈ ਕਿਉਂ ਹਟਾ ਕੇ ਤੁਸੀਂ ਐਮਐਲਏ ਬਣਾਉਣਾ ਚਾਹੁੰਦੇ ਹੋ, ਹਨਾ? ਲੋਕਾਂ 'ਚ ਇਹ ਗੱਲ ਤਾਂ ਹੈਗੀ ਹੈ ਤੇ ਸਭ ਨੂੰ ਪਤਾ ਹੈ ਇਹ ਚੋਣ arvind kejriwal ਨੂੰ ਰਾਜ ਸਭਾ ਭੇਜਣ ਦੀ ਆ। ਚੋਣ ਦੇ ਵਿੱਚ ਮੁੱਖ ਮੁਕਾਬਲਾ Bharat Bhushan Ashu ਤੇ arvind kejriwal 'ਚ ਹੈ। ਇਸ ਲਈ ਆਮ ਆਦਮੀ ਪਾਰਟੀ ਨੇ ਇੰਨਾ ਜ਼ਿਆਦਾ ਜ਼ੋਰ ਲਾਇਆ ਵਾ। ਉਹ ਇੱਕ ਮੈਚ ਟੋਚਨ ਟੋਚਨ ਮੁਕਾਬਲੇ ਵਰਗਾ ਹੀ ਆ, ਹਨਾ?
ਵੀ ਦੋ ਤਰ੍ਹਾਂ ਸਿੱਧੀਆਂ ਸੀ।
ਹਾਂ, ਵੀ ਜਮਾ ਸਿੱਧਾ ਟੋਚਨ ਮੁਕਾਬਲਾ ਪਿਆ ਵਾ। ਇਹਦੇ 'ਚ ਕੋਈ ਵੀ ਤਿਕੋਣਾ ਚਕੋਣਾ ਮੁਕਾਬਲਾ ਇਹਨੂੰ ਕਹਿਣਾ ਮੈਨੂੰ ਲੱਗਦਾ ਸ਼ਾਇਦ ਅਸਲੀਅਤ ਤੋਂ ਪਰੇ ਦੀ ਗੱਲ ਹੋਊਗੀ। ਹਾਲਾਂਕਿ ਸਾਰੀਆਂ ਤਰ੍ਹਾਂ ਦਾ ਜ਼ੋਰ ਆ। ਜੇ ਆਪਾਂ ਅਕਾਲੀ ਦਲ ਦੇ ਪ੍ਰਚਾਰ ਤੋਂ ਸ਼ੁਰੂ ਕਰੀਏ, ਅਕਾਲੀ ਦਲ ਦੇ ਵੀ ਪ੍ਰਧਾਨ ਇੱਥੇ ਬੈਠੇ ਰਹਿੰਦੇ ਆ, ਸੁਖਬੀਰ ਸਿੰਘ ਬਾਦਲ, ਬਹੁਤ ਜ਼ੋਰ ਲੱਗਿਆ ਪਿਆ ਅਕਾਲੀ ਦਲ ਦਾ। ਬਿਕਰਮ ਮਜੀਠੀਆ ਆ ਰਹੇ ਆ, ਹੁਣ ਤਾਂ ਅੱਜ ਤਾਂ ਸਿਕੰਦਰ ਸਿੰਘ ਮਲੂਕਾ ਨੂੰ ਵੀ ਵਾਪਸ ਲਿਆਂਦਾ ਉਹਨਾਂ ਨੇ, ਉਹਨਾਂ ਨੇ ਵੀ ਜ਼ੋਰ ਲਾਉਣਾ, ਸਾਰੇ ਜਣੇ ਮਿਲ ਕੇ ਜ਼ੋਰ ਲਾ ਰਹੇ ਆ ਤੇ ਆਸਵੰਦ ਆ ਵੀ ਅਸੀਂ ਬਹੁਤ ਵਧੀਆ ਪਰਫਾਰਮ ਕਰਾਂਗੇ। ਅਕਾਲੀ ਦਲ ਦਾ ਕਹਿਣਾ ਕਿ ਸਾਡੇ ਕੋਲੇ ਕੈਂਡੀਡੇਟ ਬਹੁਤ ਵਧੀਆ, ਪੋਸਟਰ ਦੇਖੋਗੇ ਘਰਾਂ ਦੇ ਉੱਤੇ ਸਭ ਤੋਂ ਵੱਧ ਤੁਹਾਨੂੰ ਅਕਾਲੀ ਦਲ ਦੇ ਦਿਸਣਗੇ, ਉਦੋਂ ਵੱਧ ਤੁਹਾਨੂੰ ਪੋਸਟਰ ਕਿਸੇ ਦੇ ਨਹੀਂ ਦਿਸਣਗੇ। ਫਿਰ ਆਪਾਂ ਜੇ ਗੱਲ ਕਰੀਏ ਫਲੈਕਸਾਂ ਦੀ, ਉਹਦੇ ਚ ਅਕਾਲੀ ਦਲ ਥੋੜ੍ਹਾ ਜਿਹਾ ਪਛੜਦਾ ਹੈ। ਨੋ ਡਾਊਟ ਸ਼ਹਿਰੀ ਏਰੀਆ ਅਕਾਲੀ ਦਲ ਕੋਲੇ ਉਹੋ ਜਿਹਾ ਸੰਗਠਨ ਵੀ ਨਹੀਂ ਹੈਗਾ ਗਾ। ਅੱਗੇ ਆਪਾਂ ਭਾਜਪਾ ਦੀ ਗੱਲ ਕਰੀਏ, ਕਾਡਰ ਬੇਸਡ ਪਾਰਟੀ ਆ। ਪ੍ਰੋਫੈਸਰ ਸਾਹਿਬ ਨਾਲ ਜਿਵੇਂ ਮੈਂ ਇੱਕ ਗੱਲ ਰਾਹ ਚ ਆਉਂਦਾ ਹੀ ਕਰ ਰਿਹਾ ਸੀ, ਉਹ ਕਹਿੰਦੇ ਵੀ ਜਿਹੜੀ ਪਾਰਟੀ ਦਾ ਇੰਨਾ ਜ਼ਬਰਦਸਤ ਕਾਡਰ ਹੋਵੇ, ਉਹਨੂੰ ਕਦੇ ਵੀ ਉਹਦੇ ਐਕਸ ਫੈਕਟਰ ਨੂੰ ਇਗਨੋਰ ਨਹੀਂ ਕਰਿਆ ਜਾ ਸਕਦਾ। ਉਹ ਕਦੇ ਵੀ ਤੁਹਾਨੂੰ ਸਰਪ੍ਰਾਈਜ਼ ਕਰ ਦੂਗੀ ਜਿਹਦਾ ਕਾਡਰ ਹੈ, ਭਾਵੇਂ ਸਰਵੇ ਦੇ ਵਿੱਚ ਉਹਦਾ ਲੋਕ ਨਾਮ ਲੈਣ ਜਾਂ ਨਾ ਲੈਣ, ਪਰ ਜਿਹੜੀ ਪਾਰਟੀ 'ਚ ਇੰਨਾ ਦਮਖਮ ਆ ਨਾ, ਉਹ ਸਰਪ੍ਰਾਈਜ਼ ਕਰਦੀ ਹੈ। ਪ੍ਰਚਾਰ ਦੇ ਵਿੱਚ ਭਾਜਪਾ ਕਾਫੀ ਹੱਦ ਤੱਕ ਮੈਨੂੰ ਲੱਗਦਾ ਵੀ ਪਛੜੀ ਤਾਂ ਹੋਈ ਆ, ਪਰ ਫਿਰ ਵੀ ਛੋਟੇ ਪੋਸਟਰ ਉਹਨਾਂ ਦੇ ਵੱਧ ਆ, ਹਨਾ। ਫਿਰ ਆਉਂਦੇ ਆਪਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ, ਮੁੱਖ ਮੁਕਾਬਲਾ ਇਹਨਾਂ ਦੋਨੇ ਤਰ੍ਹਾਂ ਦੇ ਵਿੱਚ ਹੀ ਆ ਜਿਹੜਾ ਸਾਨੂੰ ਇੱਥੇ ਦਿਸਦਾ ਹੈ। ਪੋਸਟਰ ਵਾਰ ਦੇ ਵਿੱਚ ਵੀ ਮਤਲਬ ਜੇ ਆਮ ਆਦਮੀ ਪਾਰਟੀ ਆਪਦੇ ਵੱਲੋਂ ਜਿਹੜੇ ਪੋਸਟਰ ਲਾ ਰਹੀ ਆ ਇਹ ਸੋਚ ਕੇ ਕਿ Bharat Bhushan Ashu ਨੂੰ ਟਾਰਗੇਟ ਕਰਨਾ, ਤਾਂ ਆਮ ਆਦਮੀ ਪਾਰਟੀ ਵੀ ਤਾਂ ਇਹੀ ਮੰਨ ਕੇ ਚੱਲੀ ਆ ਵੀ ਮੁਕਾਬਲਾ ਆਸ਼ੂ ਨਾਲ ਹੈ। ਉਹਨਾਂ ਨੇ ਕੁਛ ਹਨਾ ਕੋਈ ਇਹੋ ਜਿਹਾ ਗੁੱਝਾ ਇਸ਼ਾਰਾ ਨਹੀਂ ਕਰਿਆ, ਹਨਾ, ਉਹਨੇ ਟਿੱਚਰਬਾਜੀ ਨਹੀਂ ਕਰੀ ਕਿਸੇ ਹੋਰ ਨੂੰ ਲੈ ਕੇ, ਸਾਰਾ ਉਹਨਾਂ ਦਾ ਇਸ਼ਾਰਾ ਉਹਨਾਂ ਦੇ ਪੇਜਾਂ ਦਾ, ਸੋਸ਼ਲ ਮੀਡੀਆ ਦਾ Bharat Bhushan Ashu ਤੇ ਆ। ਤਾਂ ਦੋਨਾਂ 'ਚ ਮੁਕਾਬਲਾ। Bharat Bhushan Ashu ਦੀ ਜਿੱਥੋਂ ਤੱਕ ਗੱਲ ਆ, ਇਸ ਹਲਕੇ ਦੇ ਚੰਗੇ ਖਿਡਾਰੀ ਆ, ਪੁਰਾਣੇ ਬੰਦੇ ਆ, ਐਮਸੀ ਤੋਂ ਕਰੀਅਰ ਸ਼ੁਰੂ ਕਰਿਆ। ਜਿਹੜੇ ਬੰਦੇ ਗਰਾਊਂਡ ਤੋਂ ਉੱਠੇ ਹੁੰਦੇ ਆ ਅਕਸਰ ਉਹਨਾਂ ਨੂੰ ਜ਼ਮੀਨ ਦੀ ਸਮਝ ਜ਼ਿਆਦਾ ਹੁੰਦੀ ਹੈ। ਤੇ ਜਿਹੜੇ ਐਕਸ ਫੈਕਟਰ ਦੀ ਮੈਂ ਭਾਜਪਾ ਵਾਲੀ ਗੱਲ ਕਰੀ ਆ, ਇੱਥੇ ਆਸ਼ੂ ਮਤਲਬ ਇਹ ਦਾ Bharat Bhushan Ashu ਸ਼ੋਅ ਆ ਇਹ ਇਲੈਕਸ਼ਨ, ਹਨਾ। ਇਹਦੇ ਵਿੱਚ ਪਾ ਇਸ ਹਲਕੇ ਦੇ ਲੋਕਾਂ ਦੇ ਲਈ ਕਾਂਗਰਸ ਨਾਲੋਂ ਵੀ ਕਨੈਕਸ਼ਨ ਆਸ਼ੂ ਨਾਲ ਹੈ, ਉਹਨਾਂ ਦਾ ਹੀ ਕਨੈਕਸ਼ਨ ਮਜ਼ਬੂਤ ਹੈ, ਉਹਨਾਂ ਦੇ ਨਾਂ ਤੇ ਵੋਟਾਂ ਪੈਣੀਆਂ। ਟੱਕਰ ਆਮ ਆਦਮੀ ਪਾਰਟੀ ਨਾਲ ਹੈ, ਨੋ ਡਾਊਟ ਉਹਨਾਂ ਕੋਲੇ ਸਰਕਾਰ ਹੈ, ਆਮ ਆਦਮੀ ਪਾਰਟੀ ਕੋਲੇ ਮੌਕੇ ਦੀ ਸਰਕਾਰ ਹੈ, arvind kejriwal, bhagwant mann, ਉਹਨਾਂ ਦਾ ਤਾਂ ਦੇਖੋ ਜੋ ਕੁਛ ਹੈ। ਆਮ ਆਦਮੀ ਪਾਰਟੀ ਬਾਰੇ ਆਪਾਂ ਤਾਂ ਜਾਣਦੇ ਹੀ ਹਾਂ ਨਾ ਵੀ ਉਹ ਲੜਦੇ ਕਿਵੇਂ ਆ। ਉਹਨਾਂ ਦੇ ਲੜਨ ਦਾ ਤਰੀਕਾ ਹੁੰਦਾ ਵੀ ਜਿੰਨਾ ਵੀ ਤੁਹਾਡੇ 'ਚ ਜ਼ੋਰ ਆ, ਹਨਾ, ਉਹ ਸਾਰਾ ਇੱਕ ਥਾਂ ਤੇ ਝੋਕ ਦਿਓ, ਸਾਰੇ ਵਲੰਟੀਅਰ ਲਿਆ ਕੇ ਇੱਥੇ ਧੁੱਪੇ ਟੰਗ ਦਿਓ, ਖੜੇ ਰਹਿਣਗੇ ਪਾਪੀ। ਹੁਣ ਉਹ ਸਾਰੇ ਮੋੜਾਂ ਤੇ ਆਥਣੇ ਆ ਕੇ ਐਂ ਜੇ ਖੜ ਜਾਂਦੇ ਆ, ਉਹ ਵਿਜ਼ੀਬਿਲਟੀ ਉਹਨਾਂ ਦੀ ਬਣੀ ਜਾਂਦੀ ਆ, ਹਨਾ। ਜੇ ਵਿਜ਼ੀਬਿਲਟੀ ਦੀ ਗੱਲ ਕਰਕੇ ਮੈਨੂੰ ਲੱਗਦਾ Bharat Bhushan Ashu ਦਾ ਪ੍ਰਚਾਰ ਪਛੜਿਆ ਵਾ ਆਮ ਆਦਮੀ ਪਾਰਟੀ ਨਾਲੋਂ, ਪਰ ਜੇਕਰ ਤੁਸੀਂ ਮੈਨ ਟੂ ਮੈਨ ਮਾਰਕਿੰਗ ਨੂੰ ਮੈਨੂੰ ਲੱਗਦਾ ਜਿੰਨਾ Bharat Bhushan Ashu ਚੰਗਾ ਸਮਝਦੇ ਇਸ ਏਰੀਏ ਨੂੰ, ਓਨਾ ਆਮ ਆਦਮੀ ਪਾਰਟੀ ਵੀ ਨਹੀਂ ਸਮਝਦੀ। ਮੁਕਾਬਲਾ ਇਹਨਾਂ ਦੋਨੇ ਧਿਰਾਂ ਦੇ ਵਿੱਚ ਆ ਜੀ।
ਜੀ, ਤਾਂ ਪ੍ਰੋਫੈਸਰ ਮੈਂ ਤੁਹਾਡੇ ਕੋਲ ਆਉਂਗਾ, ਇਸ਼ੂਜ਼ ਕੀ ਨੇ ਇਸ ਏਰੀਏ ਦੇ, ਇਸ਼ੂਜ਼ ਕੀ ਕਹਿੰਦੇ ਨੇ, ਕਿਹੜੇ ਮੁੱਦੇ ਨੇ ਜਿਹੜੀ ਚੀਜ਼, ਕਿਉਂਕਿ ਅਸੀਂ ਗਰਾਊਂਡ ਤੇ ਲੋਕ ਕੀ ਕਹਿੰਦੇ ਨੇ ਵੀ ਆਹ ਕੰਮ ਸਾਡਾ ਹੋਣਾ ਚਾਹੀਦਾ ਹਜੇ ਤੱਕ ਹੋਇਆ ਨਹੀਂ, ਜਾਂ ਆਹ ਸਾਡਾ ਹੋ ਚੁੱਕਿਆ, ਕੀ ਇੱਥੇ ਹੋਇਆ ਕੀ ਨਹੀਂ ਹੋਇਆ, ਕੀ ਲੋਕਾਂ ਦੀ ਡਿਮਾਂਡ ਕੀ ਹੈ?
ਇੱਥੇ ਆਪਾਂ ਨਾ ਇਸ ਨੂੰ ਇਸ ਤਰੀਕੇ ਨਾਲ ਦੇਖੀਏ ਕਿ ਦੋਨੇ ਜਿਹੜੇ ਪਾਰਟੀਆਂ ਹੈਗੀਆਂ, ਜਿਹੜੀਆਂ ਆਪਾਂ ਪ੍ਰਮੁੱਖ ਪਾਰਟੀਆਂ ਹੈਗੀਆਂ, ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਹੀ ਹੈ, ਚਾਹੇ ਬੀਜੇਪੀ ਦਾ ਇੰਨਾ ਵੱਡਾ ਕਾਡਰ ਹੈਗਾ, ਪਰ ਜਿਹੜਾ ਮੁੱਦੇ ਉਹ ਚੱਕ ਰਹੀਆਂ ਉਹ ਹੀ ਸਮਝ ਲਓ ਕਿ ਲੋਕਾਂ ਦੇ ਮੋਟੇ ਤੌਰ ਤੇ ਮੁੱਦੇ ਕਹਿ ਸਕਦੇ ਹਾਂ। ਜਿਵੇਂ ਆ ਕਾਂਗਰਸ ਆ, ਜਿਹੜੀ ਮੇਨ Bharat Bhushan Ashu ਆ, ਉਹਨਾਂ ਦਾ ਸਾਰਾ ਜਿਹੜਾ ਜ਼ੋਰ ਹੈ ਇਸ ਗੱਲ ਤੇ ਲੱਗਿਆ ਹੋਇਆ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਟੋਟਲੀ ਇੱਕ ਨਖਿੱਧ ਸਰਕਾਰ ਸਾਬਤ ਹੋਈ ਆ ਤੇ ਉਹਨਾਂ ਦੀ ਜਿਹੜੀ ਬੇਸਿਕਲੀ ਪਰਫਾਰਮੈਂਸ ਆ ਬਹੁਤ ਮਾੜੀ ਰਹੀ ਆ, ਖਾਸ ਕਰਕੇ ਨਸ਼ੇ ਦੇ ਮੁੱਦੇ ਤੇ, ਤੇ ਦੂਸਰੀ ਜਿਹੜੀ ਹੈਗੀ ਲਾਅ ਐਂਡ ਆਰਡਰ ਦੇ ਮੁੱਦੇ ਤੋਂ ਲਗਾਤਾਰ ਉਹ ਆਪਣੀ ਹਰ ਸਪੀਚ ਦੇ ਵਿੱਚ ਇਸ ਚੀਜ਼ ਦੇ ਉੱਪਰ ਸਟ੍ਰੈਸ ਕਰ ਰਹੇ ਆ। ਨਾਲ ਦੀ ਨਾਲ ਹੀ ਖਾਸ ਕਰਕੇ ਜਿਹੜਾ ਲੋਕਾਂ ਦੇ ਆਮ ਕੰਮ ਹੁੰਦੇ ਆ, ਜਿਹੜੇ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜਾਂ ਮਿਊਨਿਸਪੈਲਿਟੀ ਦੇ ਵਿੱਚ ਕੰਮ ਹੁੰਦੇ ਆ, ਉਹ ਕੰਮ ਨਹੀਂ ਹੋ ਰਹੇ, ਉਹ ਉਸ ਚੀਜ਼ ਤੇ ਸਟ੍ਰੈਸ ਲਗਾਤਾਰ ਕਰ ਰਹੇ ਹੈਗੇ ਆ। ਤੇ ਨਾਲ ਦੀ ਨਾਲ ਉਹ ਇਹ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਦੇ ਟਾਈਮ ਦੇ ਉੱਪਰ ਬਹੁਤ ਸਾਰਾ ਕੰਮ ਹੋਇਆ, ਉਹ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਹੈਗੀਆਂ, ਚਾਹੇ ਉਹ ਮਲਾਰ ਰੋਡ ਆ ਉਹਨੂੰ ਠੀਕ ਕਰਨ ਦੀ ਆ, ਚਾਹੇ ਐਲੀਵੇਟਡ ਰੋਡ ਬਣਾਉਣ ਦੀ ਆ, ਚਾਹੇ ਉਹਨਾਂ ਨੇ ਬਹੁਤ ਸਾਰੇ ਜਿਹੜੇ ਹੈਗੇ ਆ ਹੋਰ ਕੰਮ ਕੀਤੇ ਹੈਗੇ ਆ, ਪਾਰਕ ਵਗੈਰਾ ਬਣਾਇਆ, ਉਹ ਤੇ ਸਟ੍ਰੈਸ ਕਰਦੇ ਹੈਗੇ ਆ। ਇਸ ਦੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਕੀ ਕਰਦੀ ਹੈਗੀ ਆ ਕਿ ਉਹ ਆਸ਼ੂ ਦੀਆਂ ਜਿਹੜੀਆਂ ਕਮੀਆਂ ਹੈਗੀਆਂ ਉਹਨਾਂ ਤੇ ਜ਼ਿਆਦਾ ਉਹਨਾਂ ਦਾ ਜ਼ੋਰ ਹੈਗਾ। ਉਹ ਕਹਿ ਰਹੇ ਆ ਕਿ ਆਸ਼ੂ ਜਿਹੜਾ ਹੈਗਾ ਬਹੁਤ ਹੰਕਾਰਿਆ ਹੋਇਆ ਇੱਕ ਇੱਕ ਜਿਹੜੇ ਲੀਡਰ ਆ, ਇਹਨਾਂ ਨੂੰ ਬਹੁਤ ਜ਼ਿਆਦਾ ਹੰਕਾਰ ਸੀ ਤੇ ਇਹਨਾਂ ਤੇ ਕਰਪਸ਼ਨ ਦੇ ਜਿਹੜੇ ਹੈਗੇ ਐਲੀਗੇਸ਼ਨ ਹੈਗੇ। ਉਹਨਾਂ ਦੀ ਕੰਪੇਨ ਜ਼ਿਆਦਾਤਰ ਨੈਗੇਟਿਵ ਹੈਗੀ ਹੈ ਤੇ ਆਸ਼ੂ ਹੀ ਆਸ਼ੂ ਸੈਂਟਰਿਕ ਜ਼ਿਆਦਾ ਹੈਗੀ ਹੈ। ਨਾਲ ਦੀ ਨਾਲ ਜਿਹੜੇ ਉਹ ਆਪਣੇ ਅਲੱਗ-ਅਲੱਗ, ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਆ, ਚਾਹੇ arvind kejriwal ਆ, ਉਹ ਖੁੱਲ੍ਹ ਕੇ ਗੱਲ ਕਰ ਰਹੇ ਆ ਕਿ ਤੁਸੀਂ ਵੇਖੋ ਆਮ ਆਦਮੀ ਪਾਰਟੀ ਨੂੰ ਜਿਤਾਓਗੇ ਤਾਂ ਹੀ ਤੁਹਾਡਾ ਫਾਇਦਾ, ਜੇ ਤੁਸੀਂ ਆਪੋਜੀਸ਼ਨ ਨੂੰ ਜਿਤਾਓਗੇ ਵੀ ਉਹਦਾ ਫਾਇਦਾ ਕੋਈ ਨਹੀਂ ਹੈਗਾ, ਕੰਮ ਤਾਂ ਤੁਹਾਡੇ ਜਿਹੜੇ ਹੈਗੇ ਆ ਸਾਰੇ ਸਾਡੀ ਪਾਰਟੀ ਨੇ ਹੀ ਕਰਾਉਣੇ ਹੈਗੇ ਆ। ਤੇ ਉਹਨਾਂ ਦੇ ਜਿਹੜੇ ਰਾਜ ਸਭਾ ਦੇ ਐਮਪੀ ਜਿਹੜੇ ਹੈਗੇ ਆ, ਜਿਹੜੇ ਇਸ ਵੇਲੇ ਸੰਜੀਵ ਅਰੋੜਾ ਜੀ ਇਲੈਕਸ਼ਨ ਲੜ ਰਹੇ ਆ, ਉਹ ਵੀ ਲਗਾਤਾਰ ਕਲੇਮ ਕਰ ਰਹੇ ਕਿ ਮੈਂ ਬਹੁਤ ਸਾਰੇ ਲੁਧਿਆਣੇ ਦੇ ਜਿਹੜੇ ਹੈਗੇ ਉਹ ਕੰਮ ਕਰਵਾਏ ਹੈਗੇ ਆ। ਹੁਣ ਕਰਵਾਏ ਜਾਂ ਨਹੀਂ ਕਰਵਾਏ ਉਹਦੇ ਬਾਰੇ ਕੁਐਸਚਨ ਚਿੰਨ੍ਹ ਹੈਗੇ ਆ, ਪਰ ਉਹ ਲਗਾਤਾਰ ਇਸ ਚੀਜ਼ ਨੂੰ ਕਰ ਰਹੇ ਕਿ ਵੇਖੋ ਮੈਂ ਪਹਿਲਾਂ ਵੀ ਕੰਮ ਕਰਦਾ ਰਿਹਾ ਤੇ ਹੁਣ ਵੀ ਮੈਂ ਤੁਹਾਡੇ ਕੰਮ ਕਰੂੰਗਾ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਮੋਟੇ ਤੌਰ ਤੇ ਜੇ ਆਪਾਂ ਕਹਿਣਾ ਹੋਵੇ ਕਿ ਦੋਵਾਂ ਦੀ ਹੀ ਜਿਹੜੀ ਹੈਗੀ ਆ ਰਣਨੀਤੀ ਹੈਗੀ ਆ, ਉਹ ਦੂਸਰੇ ਤੇ ਜਿਹੜੇ ਬੈਡ ਪੁਆਇੰਟ ਆ ਉਹਨੂੰ ਅੱਗੇ ਲੈ ਕੇ ਆਉਣ ਦੀ ਹੈਗੀ ਆ।
ਤਾਂ ਨਵਰੀਤ ਬਾਈ, ਮੈਂ ਮੈਂ ਤੁਸੀਂ ਆਪਣੀ ਗੱਲ ਬਾਅਦ ਚ ਐਡ ਔਨ ਕਰਿਓ, ਮੈਂ ਪ੍ਰੋਫੈਸਰ ਸਾਹਿਬ ਵਾਲੀ ਗੱਲ ਤੋਂ ਚੱਕਦਾ ਕਿ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਇਹ ਗੱਲ ਤੇ ਜ਼ਿਆਦਾ ਫੋਕਸ ਕਰ ਰਹੇ ਕਿ ਦੇਖੋ ਬੰਦਾ ਸਾਡਾ ਚ ਤਾਂ ਉਹ ਕੰਮ ਫੇਰ ਹੋਣਾ ਸਰਕਾਰ 'ਚ। ਤੁਹਾਨੂੰ ਲੱਗਦਾ ਨਹੀਂ ਜਿਹੜੀ ਜਿਹੜੀ ਰਾਜਨੀਤੀ ਦਾ ਬਦਲਾਅ ਦਾ ਗੱਲ ਕਰਦੇ ਸੀ, ਇੱਕ ਬਦਲਾਅ ਇਹ ਵੀ ਸ਼ਾਮਲ ਆ ਕਿ ਤੁਸੀਂ ਸਿੱਧਾ ਸ਼ਰੇਆਮ ਧਮਕੀ ਦੇ ਦਿਓ ਵੀ ਭਾਈ ਜੇ ਵਿਰੋਧੀ ਜਿਤਾਓਗੇ ਤਾਂ ਕੰਮ ਨਹੀਂ ਹੁਣ, ਜੇ ਚੁਰਾਨਵੇਂ ਪਚਾਨਵੇਂ ਹੈ ਤਾਂ ਬਾਕੀ ਦੂਜੇ ਹੈਗੇ ਆ ਹੋਰ ਵੀਹ ਪੱਚੀ, ਉਹਨਾਂ ਦੇ ਕੰਮ ਨਹੀਂ ਹੋ ਰਹੇ ਜਾਂ ਨਹੀਂ ਕਰਨਗੇ ਇਹ?
ਦੇਖੋ ਦੇਖੋ ਮੈਂ ਬਦਲਾਅ ਦੀ ਜਿਵੇਂ ਤੁਸੀਂ ਗੱਲ ਹੈ, ਤੁਸੀਂ ਮੇਰੀ ਗੱਲ ਸਵਾਲ 'ਚ ਹੀ ਕਹਿਤੀ ਹੈ ਨਾ, ਮੇਰਾ ਜਵਾਬ ਨੂੰ ਆਪਦੇ ਸਵਾਲ 'ਚ ਕਵਰ ਕਰ ਲਿਆ। ਤਾਂ ਗਗਨ, ਮੁੱਦਾ ਜਿਹੜਾ ਇੱਥੇ ਆਪਾਂ ਅੱਜ ਦੇਖ ਗਏ, ਇਹ ਵੀ ਬਹੁਤ ਵੱਖਰੇ ਤਰ੍ਹਾਂ ਦਾ ਟ੍ਰੈਂਡ ਹੈ ਕਿ ਧਮਕੀਆਂ ਦੇਣੀਆਂ ਕਿਸੇ ਇਲੈਕਸ਼ਨ ਦੇ ਵਿੱਚ ਕਿ ਅਸੀਂ ਅਸੀਂ ਜੇ ਕੰਮ ਕਰਾਉਣਾ ਜੀ ਫਿਰ ਸਾਨੂੰ ਜਿਤਾਓ, ਹਨਾ। ਇਹ ਹੁਣ ਉਹ ਪਾਰਟੀ ਕਰ ਸਕਦੀ ਹੈ ਜਿਹੜੀ ਬਹੁਤ ਇਲੈਕਸ਼ਨਾਂ ਦੇ ਵਿੱਚ ਭੱਜ ਹੀ ਜਾਂਦੀ ਹੈ। ਆਮ ਆਦਮੀ ਪਾਰਟੀ ਦਾ ਕੀ ਹੈ ਵੀ ਜੇ ਅਸੀਂ ਜਿੱਤ ਰਹੇ ਹਾਂ ਤਾਂ ਠੀਕ ਆ, ਨਹੀਂ ਮੈਦਾਨ ਛੱਡ ਕੇ ਭੱਜਿਓ।
ਦਿੱਲੀ ਤੋਂ ਮੇਅਰ ਚੋਣ ਛੱਡ ਕੇ ਭੱਜੇ ਆ।
ਹਾਂ, ਬਹੁਤ ਬਹੁਤ ਥਾਵਾਂ ਤੇ ਇਹੋ ਜਿਹਾ ਲੱਗਦਾ, ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਯਾਰ ਖੇਡ ਹੀ ਉਹ ਖੇਡਣੀ ਆ ਜਿਹਦੇ 'ਚ ਅਸੀਂ ਮੁਕਾਬਲੇ 'ਚ ਹੋਵਾਂਗੇ, ਜੇ ਸਾਡੀ ਹਾਰ ਤੈਅ ਆ ਫਿਰ ਬਾਈ ਅਸੀਂ ਤਾਂ ਮਤਲਬ ਆਪਦਾ ਬੈਟ ਤੇ ਬਾਲ ਜਾਂ ਜਿੰਨਾ ਵੀ ਕੁਛ ਉਹਨਾਂ ਕੋਲੇ ਹੈਗਾ, ਜੇ ਉਹ ਵੀ ਨਹੀਂ ਹੈਗਾ, ਹਾਂ ਫਿਰ ਤਾਂ ਅਸੀਂ ਝੋਲਾ ਚੱਕਿਆ।
ਉਹ ਲੈ ਕੇ ਘਰੇ ਚੱਲੇ ਰੋਲੀ ਹੈ ਜਵਾਕਾਂ ਵਾਂਗੂ।
ਹਾਂ, ਉਹ ਉਸ ਜਵਾਕ ਵਾਂਗੂ ਵੱਧ ਖੇਡਦੇ ਆ। ਪਰ ਇੱਕ ਫੈਕਟਰ ਜਿਹਤੇ ਪ੍ਰੋਫੈਸਰ ਸਾਹਿਬ ਵੀ ਅੱਗੇ ਉਹਨਾਂ ਤੋਂ ਵੀ ਜ਼ਰੂਰ ਤੁਸੀਂ ਜਵਾਬ ਲਿਓ। ਦਿਲਚਸਪ ਗੱਲ ਕੀ ਆ ਕਿ ਇਸ ਥਾਂ ਦੇ ਉੱਤੇ ਵੀਹ ਪਰਸੈਂਟ ਦੇ ਲਗਭਗ ਵੋਟਰ ਦੀ ਚੁੱਪ ਮੈਨੂੰ ਉਹ ਸਭ ਤੋਂ ਵੱਡਾ ਫੈਕਟਰ ਲੱਗ ਰਿਹਾ ਇਸ ਦਾ। ਦੇਖੋ, ਅਸੀਂ ਸਰਵੇ ਕਰ ਰਹੇ ਹਾਂ, ਅਸੀਂ ਰਿਪੋਰਟਾਂ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਤੁਹਾਨੂੰ ਕਹਿ ਵੀ ਦਿੱਤਾ ਵੀ ਮੁੱਖ ਟੱਕਰ ਇਹਨਾਂ 'ਚ ਆ, ਜਿਹੜਾ ਕਿ ਪ੍ਰੋਫੈਸਰ ਸਾਹਿਬ ਵੀ ਇਹਦੀ ਗਵਾਹੀ ਭਰਨਗੇ। ਪਰ ਵੀਹ ਪਰਸੈਂਟ ਵੋਟਰ ਦਾ ਇੱਕ ਹਲਕੇ 'ਚ ਚੁੱਪ ਹੋਣ ਦਾ ਮਾਇਨਾ ਦੇਖੋ ਕੀ ਆ, ਇਹ ਕੋਈ ਛੋਟੀ ਗੱਲ ਨਹੀਂ ਹੈ ਗਗਨ। ਉਹ ਵੀਹ ਪਰਸੈਂਟ ਵੋਟਰ ਕਿਵੇਂ ਭੁਗਤਦਾ, ਕਿਹਦੇ ਹੱਕ 'ਚ ਭੁਗਤਦਾ ਤੇ ਕਿਹਨੂੰ ਨੁਕਸਾਨ ਕਰਦਾ ਇਹ ਇਹ ਕਿਉਂਕਿ ਹੁਣ ਜੇ ਉਹ ਬਿਲਕੁਲ ਤੀਜੇ ਚੌਥੇ ਨੰਬਰ ਦੀਆਂ ਪਾਰਟੀਆਂ ਲਈ ਭੁਗਤ ਗਿਆ ਤਾਂ ਉਹਦਾ ਨੁਕਸਾਨ ਆ ਨਾ ਵਾਧਾ, ਤੇ ਜੇ ਉਹ ਨਹੀਂ ਭੁਗਤਿਆ, ਕਿਸੇ ਪਹਿਲੀ ਦੂਜੀ ਵਾਲੀ 'ਚ ਭੁਗਤ ਗਿਆ, ਤਾਂ ਫਿਰ ਉਹ ਕਿਹਦਾ ਫਾਇਦਾ ਕਰਦਾ? ਇਹ ਬਹੁਤ ਆ, ਇੰਨੀ ਗੂੜ੍ਹ ਚੁੱਪ ਹੈ ਜਿਹੜੀ ਕਿਸੇ ਵੋਟਰ ਦੀ ਕਿਸੇ ਹਲਕੇ 'ਚ ਬਹੁਤ ਵੱਡੀ ਹੁੰਦੀ ਹੈ ਗਗਨ। ਵੀਹ ਪਰਸੈਂਟ ਵੋਟ ਬਹੁਤ ਜ਼ਿਆਦਾ, ਜੇ ਲੱਖ ਵੋਟ ਪੋਲ ਹੋਈ ਤਾਂ ਤੁਹਾਡਾ ਵੀਹ ਹਜ਼ਾਰ ਵੋਟਰ ਚੁੱਪ ਹੈ।
ਇਹ ਇਹ ਮੈਨੂੰ ਲੱਗਦਾ ਇਹ ਵੀ ਇੱਕ ਵੱਖਰਾ, ਹਾਂ, ਜਿਵੇਂ ਅਸੀਂ ਤਾਂ ਇੱਥੇ ਖਾਸ ਤੌਰ ਦੇ ਉੱਤੇ ਦੇਖਦੇ ਹਾਂ ਵੀ ਜਿਹੜੀਆਂ ਜਦੋਂ ਕਿਸੇ ਛੋਟੀ ਦੁਕਾਨ 'ਚ ਜਾਂਦੇ ਹੋ ਤੁਸੀਂ, ਗੱਲਬਾਤ ਪੁੱਛਦੇ ਹੋ, ਉਹ ਬੰਦਾ ਖੁੱਲ੍ਹ ਕੇ ਗੱਲ ਕਰ ਲੈਂਦਾ।
ਉਹ ਫੈਸਲਾ ਕੌਣ ਹੋ ਸਕਦਾ?
ਦੁਕਾਨ ਥੋੜ੍ਹੀ ਜਿਹੀ ਵੱਡੀ ਹੋਈ ਨਹੀਂ, ਲੋਕਾਂ ਦੀ ਚੁੱਪ ਨਹੀਂ ਹੋਈ। ਛੋਟੇ ਘਰ 'ਚ ਰਹਿਣ ਵਾਲਾ ਬੰਦਾ ਗੱਲ ਕਰ ਲੂਗਾ ਤੁਹਾਡੇ ਨਾਲ, ਘਰ ਵੱਡਾ ਹੋਇਆ ਨਹੀਂ ਤੇ ਬੰਦਾ ਚੁੱਪ ਹੋਇਆ ਨਹੀਂ।
ਦਿਲ ਛੋਟਾ ਹੋ ਜਾਂਦਾ,
ਨਹੀਂ ਚਲੋ ਉਹ ਤਾਂ ਦਿਲ ਬਾਰੇ ਤਾਂ ਨਹੀਂ ਮੈਂ ਕਹਿ ਹਾਂ ਹਾਂ ਵੀ ਬੰਦਾ ਜ਼ਿਆਦਾ ਸਮਝਦਾਰੀ ਆਪਦੇ ਵੱਲੋਂ ਦਿਖਾਉਂਦਾ ਤੇ ਬੰਦਾ ਦਿਲ ਦਾ ਭੇਦ ਨਹੀਂ ਦਿੰਦਾ, ਹਨਾ।
ਦਿਲ 'ਚ ਰੱਖਣ ਲੱਗ ਜਾਂਦਾ ਬੰਦਾ।
ਤਾਂ ਇਹ ਇਹ ਮੈਨੂੰ ਲੱਗਦਾ ਇੱਕ ਵੱਖਰਾ ਫੈਕਟਰ ਆ। ਬਾਕੀ ਪ੍ਰੋਫੈਸਰ ਸਾਹਿਬ ਇਹਦੇ ਬਾਰੇ। ਹਾਂ।
ਪ੍ਰੋਫੈਸਰ, ਜਿਸ ਤਰ੍ਹਾਂ ਗੱਲ ਕੀਤੀ ਨਵਰੀਤ ਬਾਈ ਨੇ ਕਿ ਉਹ ਲੋਕ ਜ਼ਿਆਦਾਤਰ ਇਸ ਏਰੀਏ ਦੇ ਵਿੱਚ ਲੋਕ ਵੱਡੇ ਹੀ ਨੇ, ਕਿਉਂਕਿ ਜਿਸ ਤਰ੍ਹਾਂ ਕਿ ਜਦੋਂ ਘਰ ਵੱਡਾ ਹੁੰਦਾ ਜਾਂਦਾ ਫਿਰ ਚੁੱਪ ਵੀ ਵੱਧਦੀ ਜਾਂਦੀ ਆ, ਕੀ ਲੱਗਦਾ ਉਹ ਉਹ ਫੈਸਲਾ ਕੁੰਨ ਰਹਿਣਗੇ ਇੱਧਰ?
ਗਗਨ, ਵੇਖੋ ਨਾ, ਬੜੀ ਇੰਟਰਸਟਿੰਗ ਚੀਜ਼ ਹੈਗੀ ਆ। ਨਾਰਮਲੀ ਕੀ ਹੁੰਦਾ ਕਿ ਆਪਾਂ ਇੰਡੀਅਨ ਡੈਮੋਕ੍ਰੇਸੀ ਦੇ ਵਿੱਚ ਇਹ ਚੀਜ਼ ਮੰਨੀ ਗਈ ਹੈਗੀ ਆ ਕਿ ਜਿੰਨਾ ਵੀ ਵਿਅਕਤੀ ਜਿਹੜੇ ਹੁੰਦੇ ਆ, ਜਿਹੜੇ ਐਲੀਟ ਕਲਾਸ ਦੇ ਹੈਗੇ ਆ, ਜਾਂ ਜਿਹੜੇ ਪੜ੍ਹਿਆ ਲਿਖਿਆ ਹੁੰਦਾ ਜਾਂ ਜਿਹੜਾ ਅਮੀਰ ਹੈਗਾ, ਉਹ ਆਪਦੀ ਪ੍ਰੈਫਰੈਂਸ ਦੱਸਣ ਸਗੋਂ ਜ਼ਿਆਦਾ ਦੱਸਦਾ। ਉਹਦੇ ਮੁਕਾਬਲੇ ਜਿਹੜਾ ਗਰੀਬ ਹੈਗਾ, ਉਹਨੂੰ ਡਰ ਹੁੰਦਾ ਕਿ ਬੰਦਾ ਜਿਹੜਾ ਸਵਾਲ ਪੁੱਛਣ ਵਾਲਾ ਹੈਗਾ, ਉਹਦੇ 'ਚ ਕੌਨਫੀਡੈਂਸ ਦੀ ਵੀ ਘਾਟ ਹੁੰਦੀ ਹੈ, ਉਹ ਨਹੀਂ ਦੱਸਦਾ। ਇੱਥੇ ਥੋੜ੍ਹਾ ਜਿਹਾ ਸਾਨੂੰ ਉਲਟਾ ਜਿਹੜਾ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਉਹਦੇ 'ਚ ਮਤਲਬ ਹੋ ਸਕਦਾ ਇਹਦੇ ਕੋਈ ਕੋਈ ਕਾਰਨ ਹੋਣ, ਪਰ ਜਿਹੜਾ ਮੇਰਾ ਹਾਈਪੋਥੀਸਿਸ ਹੈ ਉਹ ਇਹ ਹੈਗਾ ਕਿ ਜ਼ਿਆਦਾਤਰ ਜਿਹੜਾ ਇੱਥੇ ਅਮੀਰ ਵਰਗ ਹੈਗਾ ਉਹ ਬੀਜੇਪੀ ਦਾ ਸਪੋਰਟਰ ਹੈਗਾ, ਤੇ ਬੀਜੇਪੀ ਦੀ ਜਿਵੇਂ ਵੋਟ ਬੈਂਕ ਜਿਹੜਾ ਹੈਗਾ ਲਗਾਤਾਰ ਆਪਾਂ ਦੇਖਿਆ ਹੈ ਕਿ ਉਹ ਵੱਧ ਰਿਹਾ ਇਸ ਹਲਕੇ ਦੇ ਵਿੱਚ। ਜਿਵੇਂ ਹੀ ਬੀਜੇਪੀ ਨੇ ਇਲੈਕਸ਼ਨ ਜਿਹੜਾ ਹੈਗਾ ਅਲੱਗ ਲੜਨ ਦਾ ਫੈਸਲਾ ਕੀਤਾ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਉਹਨੂੰ ਅਠਾਈ ਹਜ਼ਾਰ ਵੋਟ ਪਈ ਹੈਗੀ, ਤੇ ਚੌਵੀ ਦੇ ਵਿੱਚ ਤਾਂ ਉਹ ਸੀਟ ਉਹਨਾਂ ਨੇ ਜਿੱਤੀ ਹੈਗੀ। ਤੇ ਉਹ ਪ੍ਰਧਾਨ ਮੰਤਰੀ ਮੋਦੀ ਦਾ ਬਹੁਤ ਵੱਡਾ ਜਿਹੜਾ ਫੈਕਟਰ ਸੀ ਉਸ ਟਾਈਮ ਤੇ, ਜਿਹੜਾ ਆਪਾਂ ਸਾਰੇ ਪੰਜਾਬ ਦੇ ਵਿੱਚ ਦੇਖਿਆ, ਇਕੱਲੇ ਵੱਡੇ ਸ਼ਹਿਰਾਂ 'ਚ ਨਹੀਂ, ਛੋਟੇ ਕਸਬਿਆਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਜਿੱਥੇ ਖਾਸ ਕਰਕੇ ਹਿੰਦੂ ਵੋਟ ਸੀਗੀ, ਸ਼ਹਿਰੀ ਵੋਟ ਸੀ, ਉਹਨੇ ਬਹੁਤ ਹੁੰਮ ਹੁਮਾ ਕੇ ਪ੍ਰਧਾਨ ਮੰਤਰੀ ਨੂੰ ਜਾਂ ਬੀਜੇਪੀ ਨੂੰ ਵੋਟ ਪਾਈ ਹੈਗੀ ਹੈ। ਉਹ ਹੁਣ ਇਹ ਖਾਸ ਕਰਕੇ ਜਦੋਂ ਤੁਸੀਂ ਇਸ ਤਰ੍ਹਾਂ ਦੇ ਉਹਨਾਂ ਲੋਕਾਂ ਨਾਲ ਗੱਲ ਕਰਦੇ ਆ, ਤੇ ਕਿਉਂਕਿ ਇੱਕ ਤਾਂ ਬੀਜੇਪੀ ਦੀ ਜਿਹੜੀ ਕੰਪੇਨ ਆ ਬਹੁਤ ਪਛੜ ਕੇ ਸਟਾਰਟ ਹੋਈ ਹੈ, ਦੂਸਰੇ ਦੋਨੇ ਕੈਂਡੀਡੇਟ, ਕਾਂਗਰਸ ਦਾ ਕੈਂਡੀਡੇਟ ਤਿੰਨ ਮਹੀਨੇ ਤੋਂ ਲਗਾਤਾਰ ਗਰਾਊਂਡ ਤੇ ਕੰਮ ਕਰ ਰਿਹਾ ਹੈਗਾ, ਈਵਨ ਆਮ ਆਦਮੀ ਪਾਰਟੀ ਨੇ ਦੋ ਤਿੰਨ ਮਹੀਨੇ ਪਹਿਲਾਂ ਹੀ ਆਪਣਾ ਕੈਂਡੀਡੇਟ ਡਿਕਲੇਅਰ ਕਰਤਾ ਸੀਗਾ, ਤੇ ਬੀਜੇਪੀ ਨੇ ਬਿਲਕੁਲ ਐਂਡ ਦੇ ਵਿੱਚ ਆਪਣਾ ਕੈਂਡੀਡੇਟ ਜਿਹੜਾ ਡਿਕਲੇਅਰ ਕੀਤਾ, ਡਿਕਲੇਅਰ ਵੀ ਉਹ ਕੀਤਾ ਜਿਹਨੂੰ ਕੋਈ ਜ਼ਿਆਦਾ ਲੋਕ ਨਹੀਂ ਜਾਣਦੇ, ਜੀਵਨ ਗੁਪਤ। ਸੋ ਮੈਨੂੰ ਲੱਗਦਾ ਹੈ ਕਿ ਉਹ ਕਾਫੀ ਨਿਰਾਸ਼ਾ ਜਿਹੜੀ ਹੈਗੀ ਆ ਉਹ ਅਪਰ ਕਲਾਸ ਜਾਂ ਅਪਰ ਕਾਸਟ ਜਿਹੜੀ ਹੈਗੀ ਆ, ਜਿਹੜੀ ਜ਼ਿਆਦਾਤਰ ਬੀਜੇਪੀ ਦਾ ਕੋਰ ਵੋਟ ਆ, ਵੋਟ ਬੈਂਕ ਹੈਗਾ, ਉਹਦੇ ਵਿੱਚ ਜ਼ਿਆਦਾ ਉਹ ਨਿਰਾਸ਼ਾ ਦਿਖਾਈ ਦਿੰਦੀ ਹੈਗੀ। ਇਹ ਹਾਈਪੋਥੀਸਿਸ ਹੋ ਸਕਦਾ ਗਲਤ ਹੋਵੇ। ਹੁਣ ਉਹ ਵੋਟ ਕਿੱਧਰ ਭੁਗਤਦੀ ਆ ਇਹ ਦੇਖਣ ਵਾਲਾ ਹੋਵੇਗਾ।
ਅੱਛਾ ਪ੍ਰੋਫੈਸਰ ਸਾਹਿਬ, ਮੈਂ ਨਾਲ ਹੀ ਇੱਕ ਚੀਜ਼ ਹੋਰ ਐਡ ਕਰ ਲਾਂ ਕਿ ਜਿਸ ਤਰ੍ਹਾਂ ਮੁੱਖ ਮੁਕਾਬਲਾ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮੰਨਿਆ ਜਾ ਰਿਹਾ, ਬੀਜੇਪੀ ਨੇ ਇੱਥੇ ਖੋਣਾ ਕੁਛ ਨਹੀਂ ਕਿਉਂਕਿ ਉਹਨੂੰ ਹਾਸਲ ਹੀ ਹਾਸਲ ਆ ਜਿੰਨਾ ਵੀ ਹੈ, ਪਰ ਅਕਾਲੀ ਦਲ ਜਿਹੜਾ ਮੁਕਾਬਲੇ 'ਚ ਵੀ ਹਜੇ ਤੱਕ ਨਹੀਂ ਲੱਗਦਾ ਕਿ ਹੈਗਾ, ਜਿਹੜਾ ਆਪਣੇ ਰਿਵਾਈਵਲ ਤੇ ਲਈ ਮਤਲਬ ਲਗਾਤਾਰ ਜ਼ੋਰ ਲਾ ਰਿਹਾ ਪਿਛਲੇ ਕਈ ਸਾਲਾਂ ਤੋਂ, ਕੀ ਲੱਗਦਾ ਉਹ ਅਕਾਲੀ ਦਲ ਕਿੱਥੇ ਖੜਾ, ਕੀ ਕੀ ਹਾਸਲ ਕਰ ਸਕੂਗਾ ਅਕਾਲੀ ਦਲ ਇਹ ਚੋਣ? ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਸ਼ਾਇਦ ਅਕਾਲੀ ਦਲ ਜਿੱਤ ਤੋਂ ਬਹੁਤ ਦੂਰ ਹੈ ਇਸ ਚੋਣ ਦੇ ਵਿੱਚ, ਮੁਕਾਬਲੇ 'ਚ ਵੀ ਹਜੇ ਤੱਕ ਨਹੀਂ ਲੱਗਦਾ, ਪਰ ਹਾਸਲ ਕੀ ਕਰੂਗਾ, ਹਾਸਲ ਕਰੂ ਕੁਛ ਇਸ ਚੋਣ ਦੇ ਵਿੱਚ ਅਕਾਲੀ ਦਲ?
ਦੇਖੋ, ਜਿੱਥੋਂ ਤੱਕ ਅਕਾਲੀ ਦਲ ਦਾ ਫੈਸਲਾ ਹੈਗਾ, ਗੱਲ ਹੈਗੀ, ਆਪਾਂ ਦੇਖ ਰਹੇ ਹਾਂ ਕਿ ਅਕਾਲੀ ਦਲ ਲਗਾਤਾਰ ਪਛੜ ਰਿਹਾ ਹੈਗਾ, ਤੇ ਆਲਮੋਸਟ ਪੋਲੀਟੀਕਲ, ਜੇ ਆਪਾਂ ਇੱਕ ਸ਼ਬਦਾਵਲੀ ਕਹਿਣੀ ਹੋਵੇ, ਪੋਲੀਟੀਕਲ ਵੈਂਟੀਲੇਟਰ ਤੇ ਪਿਆ ਹੈਗਾ ਇਸ ਵੇਲੇ। ਚੌਥੇ ਨੰਬਰ ਤੇ ਇੱਥੇ ਵੀ ਕਲੀਅਰਲੀ ਦਿਖਾਈ ਦਿੰਦਾ ਹੈਗਾ। ਐਂਡ ਅਕਾਲੀ ਦਲ ਦੀ ਵੋਟ ਲਗਾਤਾਰ ਇੱਥੇ ਡਾਊਨ ਜਾ ਰਹੀ ਹੈਗੀ ਹੈ। ਦੋ ਹਜ਼ਾਰ ਬਾਈ ਚ ਦਸ ਹਜ਼ਾਰ ਪਈ ਸੀਗੀ, ਚੌਵੀ ਚ ਘਟ ਕੇ ਪੰਜ ਹਜ਼ਾਰ ਰਹਿ ਗਈ। ਐਤਕੀ ਉਹਨਾਂ ਨੇ ਆਪਣਾ ਕੈਂਡੀਡੇਟ ਚੇਂਜ ਕੀਤਾ ਹੈਗਾ। ਪਰੋਪਕਾਰ ਸਿੰਘ ਘੁੰਮਣ ਜਿਹੜੇ ਐਡਵੋਕੇਟ ਆ, ਉਹਨਾਂ ਦੀ ਅੱਛੀ ਛਵੀ ਹੈਗੀ ਆ, ਨਵੇਂ ਕੈਂਡੀਡੇਟ ਹੈਗੇ ਆ, ਤੇ ਅਕਾਲੀ ਦਲ ਜ਼ੋਰ ਵੀ ਲਗਾ ਰਿਹਾ ਹੈਗਾ। ਹੁਣ ਇਹ ਬਾਈ ਇਲੈਕਸ਼ਨ ਨਾਰਮਲੀ ਆਪਾਂ ਦੇਖਦੇ ਹਾਂ ਕਿ ਬਾਈ ਇਲੈਕਸ਼ਨ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਜਿਹੜੀ ਮੇਨ ਇੱਕ ਦੋ ਪਾਰਟੀਆਂ ਉਹਨਾਂ ਦੇ ਵਿੱਚ ਹੀ ਮੁਕਾਬਲਾ ਰਹਿ ਜਾਂਦਾ, ਤੇ ਜਦੋਂ ਕਲੀਅਰਲੀ ਕੋਈ ਤੀਸਰੇ ਜਾਂ ਚੌਥੇ ਨੰਬਰ ਤੇ ਪਾਰਟੀ ਪਹੁੰਚ ਜਾਵੇ, ਉਹਨੂੰ ਵੋਟ ਪੈਣ ਦੀ ਸੰਭਾਵਨਾਵਾਂ ਘੱਟ ਜਾਂਦੀਆਂ। ਹੁਣ ਇਹਦੇ ਵਾਸਤੇ ਅਕਾਲੀ ਦਲ ਵਾਸਤੇ ਪ੍ਰਾਪਤੀ ਕੀ ਹੋਊਗੀ? ਜੇ ਤਾਂ ਅਕਾਲੀ ਦਲ ਲੈਟਸ ਸੇ ਕਿ ਦਸ ਹਜ਼ਾਰ ਜਿਹੜਾ ਉਹਦਾ ਬਾਈ ਦਾ ਅੰਕੜਾ ਸੀਗਾ, ਉਹਦੇ ਤੋਂ ਉਹ ਥੋੜ੍ਹਾ ਜਿਹਾ ਉੱਪਰ ਚਲੀ ਜਾਂਦੀ ਹੈ, ਤੇ ਅਕਾਲੀ ਦਲ ਵਾਸਤੇ ਉਹ ਵੱਡੀ ਜਿੱਤ ਹੋਊਗੀ, ਇੱਕ ਜਿੱਤ ਹੀ ਹੋਊਗੀ ਇੱਕ ਤਰ੍ਹਾਂ ਦੀ, ਕਿਉਂਕਿ ਉਸ ਤੋਂ ਬਾਅਦ ਮੈਨੂੰ ਲੱਗਦਾ ਅਕਾਲੀ ਦਲ ਨੂੰ ਐਕਸਪੈਕਟ ਨਹੀਂ ਕਰਨਾ ਚਾਹੀਦਾ। ਪਰ ਜੇ ਕਿਤੇ ਅਕਾਲੀ ਦਲ ਪੰਜ ਹਜ਼ਾਰ ਤੋਂ ਥੱਲੇ ਰਹਿ ਜਾਂਦਾ, ਤੇ ਫਿਰ ਮੈਨੂੰ ਲੱਗਦਾ ਅਕਾਲੀ ਦਲ ਵਾਸਤੇ ਇੱਕ ਹੋਰ ਬਹੁਤ ਵੱਡੀ ਸੈਟਬੈਕ ਹੋਊਗੀ, ਜਿਹਦੇ ਕਿ ਵੀ ਚਾਂਸ ਵੀ ਉਨੇ ਹੀ ਹੈਗੇ ਆ ਜਿੰਨੇ ਕਿ ਦੂਸਰੀ ਗੱਲ ਦੇ ਹੈਗੇ ਆ।
ਮੈਂ ਇਹ 'ਚ ਗੱਲ ਜ਼ਰੂਰ ਆਖਰ ਦੇ ਵਿੱਚ, ਕਿਉਂਕਿ ਆਪਾਂ ਸ਼ੋਅ ਐਂਡ ਹੀ ਕਰਨਾ, ਤਾਂ ਮੈਂ ਐਡ ਕਰਦਾ। ਮੇਰੇ ਖਿਆਲ 'ਚ ਉਲਟਾ ਅਕਾਲੀ ਦਲ ਕੋਲੇ, ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਕੋਲੇ ਗਵਾਉਣ ਨੂੰ ਕੀ ਹੈ ਗਗਨ, ਜਿਹੜੀ ਪਾਰਟੀ ਕਿਸੇ ਹਲਕੇ ਦੇ ਵਿੱਚ ਇੱਕ ਨੰਬਰ ਤੇ ਹੋਵੇ, ਭਾਵੇਂ ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਚਿਹਰਾ ਸੀ ਜਿਹੜਾ ਇੱਕ ਬਹੁਤ ਐਕਸੈਪਸ਼ਨਲ ਕੇਸ ਬਣ ਜਾਂਦਾ ਹਨਾ, ਜਿਹੜੀ ਪਾਰਟੀ ਇੱਕ ਨੰਬਰ ਤੇ ਰਹੀ ਹੋਵੇ, ਮੈਂ ਤਾਂ ਗਵਾਉਣ ਨੂੰ ਉਸੇ ਲਈ ਮੰਨਦਾ, ਉਹਦੇ ਕੋਲੇ ਗਵਾਉਣ ਨੂੰ ਵੱਧ ਹੈ ਅਕਾਲੀ ਦਲ ਨਾਲੋਂ। ਅਕਾਲੀ ਦਲ ਦਾ ਕੋਰ ਪਿੰਡਾਂ 'ਚ ਆਉਂਦਾ ਹੈ, ਅਕਾਲੀ ਦਲ ਦੇ ਲਈ ਜ਼ਿਆਦਾ ਨਮੋਸ਼ੀ ਉਦੋਂ ਹੁੰਦੀ ਹੈ ਜਦੋਂ ਪਿੰਡਾਂ 'ਚ ਖਰਾਬ ਕਰਦਾ ਹੈ। ਅਕਾਲੀ ਦਲ ਸ਼ਹਿਰਾਂ ਦੇ ਵਿੱਚ ਇੰਨੀ ਫੇਵਰੇਟ ਪਾਰਟੀ ਭਾਜਪਾ ਦੇ ਨਾਲ ਮਿਲ ਕੇ ਹੀ ਬਣਦੀ ਆ, ਜਿੱਥੇ ਉਹ ਭਾਜਪਾ ਤੋਂ ਅੱਡ ਹੁੰਦੇ ਆ ਉਹ ਸ਼ਹਿਰਾਂ ਦੇ ਵਿੱਚ ਸਟਰਗਲ ਕਰਦੇ, ਆਪਾਂ ਨੂੰ ਟ੍ਰੈਡੀਸ਼ਨਲੀ ਵੀ ਦਿਸਦੇ ਤੇ ਹੁਣ ਵੀ ਇਹ ਹੋਇਆ। ਮੈਂ ਉਹੀ ਗੱਲ ਹੈ ਕਿ ਹੁਣ ਭਾਜਪਾ ਜਿਹੜੀ ਇੰਨੀ ਪੀਕ ਹਿੱਟ ਕਰਦੀ ਹੈ, ਉਹਦੇ ਲਈ ਇੱਥੇ ਕਿੰਨਾ ਸਰਵਾਈਵਲ ਹੁੰਦਾ, ਕਿਤੇ ਇਹ ਤਾਂ ਨਹੀਂ ਕਿ ਜਿਹੜਾ ਉਹਦਾ ਵੋਟਰ ਹੈ ਉਹ ਐਂਡ ਤੇ ਪਹਿਲੇ ਦੂਜੇ ਨੰਬਰ ਵਾਲੀਆਂ ਕਿਸੇ ਪਾਰਟੀਆਂ 'ਚ ਸ਼ਿਫਟ ਹੋ ਗਿਆ ਤੇ ਉਹ ਡਾਊਨ ਵੱਜ ਗਏ, ਫਿਰ ਉਹਨਾਂ ਲਈ ਦਿੱਕਤ ਹੋਣ ਵਾਲੀ ਹੈ। ਤਾਂ ਭਾਜਪਾ, ਮੈਨੂੰ ਮੈਨੂੰ ਲੱਗਦਾ ਭਾਜਪਾ ਬਹੁਤ ਜ਼ੋਰ ਲਾ ਰਹੀ ਹੁੰਦਾ, ਪਰ ਭਾਜਪਾ ਜ਼ੋਰ ਬਹੁਤ ਲਾ ਰਹੀ ਹੈ, ਇਹ 'ਚ ਵੀ ਕੋਈ ਸ਼ੱਕ ਨਹੀਂ।
ਜਿਹਦੇ ਬਾਰੇ ਮੰਨਿਆ ਜਾਂਦਾ ਕਿ ਉਹ ਸ਼ਿਫਟ ਹੁੰਦਾ ਉਹ ਵੋਟਰ।
ਹੁਣ ਉਹਨਾਂ ਨੇ ਪਿਛਲੇ ਲੇਟ ਜ਼ਰੂਰ ਸ਼ੁਰੂ ਕਰੀ ਆ, ਜ਼ੋਰ ਬਹੁਤ ਮਾਰਿਆ, ਤੇ ਮੈਂ ਫਿਰ ਕਹਿਣਾ ਉਹਨਾਂ ਕੋਲੇ ਇੱਕ ਐਕਸ ਫੈਕਟਰ ਜਿਹਾ ਹੈਗਾ ਜਿਹਦੇ ਨਾਲ ਨਾ ਉਹ ਮਤਲਬ ਸਰਪ੍ਰਾਈਜ਼ ਕਰਦੇ ਆ। ਕਦੇ ਕਦੇ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਉਹ ਇੰਨਾ ਨਹੀਂ, ਪਰ ਫਿਰ ਉਹ ਇੱਕਦਮ ਭੁਚੱਕਾ ਕਰ ਦਿੰਦੇ ਆ। ਤਾਂ ਉਹ ਉਹ ਬਹੁਤ ਉਹਨਾਂ 'ਚ ਹੁੰਦਾ। ਉਹ ਅਕਸਰ ਜਿਹੜੀਆਂ ਪਾਰਟੀਆਂ ਸੱਜੇ ਪੱਖੀ ਹੁੰਦੀਆਂ ਉਹ ਅਕਸਰ ਹੀ ਭੁਚੱਕਾ ਕਰਦੀਆਂ। ਉਹ ਉਹ ਹਨਾ ਭੁਚੱਕਾ ਸਮਝਦੇ ਨਾ ਵੀ ਐ ਬੰਦਾ ਯਾਰ ਆਹ ਕੀ ਕਰਤਾ ਹਨਾ, ਆਹ ਕੀ ਹੋ ਗਿਆ, ਐਂ ਜ਼ਰੂਰ ਹੁੰਦਾ।